ਸਮਾਰਟ ਸ਼ਾਟ ਲੈ ਕੇ ਆਏ ਆ ਤੁਹਾਡੇ ਲਈ। ਸਮਾਰਟ ਸ਼ਾਟ ਇਦਾਂ ਦੀ ਚੀਜ਼ ਹੈ, ਜਿੱਦਾਂ ਅਸੀਂ ਪਾਣੀ ਪਿਆ ਨਾ, ਪਾਣੀ ਦੇ ਵਿੱਚ ਹੈਗੀ ਨਾ ਪਿਓਰੈਸਟ ਫਾਰਮ, ਜਿਹਦੇ ਚੋਂ ਆਰ ਪਾਰ ਨਜ਼ਰ ਆਉਂਦਾ, ਇਦਾਂ ਹੀ ਅਸੀਂ ਵੀ ਜਿਹੜਾ ਸਮਾਰਟ ਸ਼ਾਟ ਬਣਾਇਆ ਨਾ, ਉਹ ਬਿਲਕੁਲ ਪਾਣੀ ਵਰਗਾ।
ਹਾਂਜੀ। ਅੱਛਾ ਜੀ।
ਤੇ ਜਦੋਂ ਤੁਹਾਡਾ ਦਿਲ ਕਰੇ ਰੋਟੀ ਤੋਂ ਬਾਅਦ, ਤੁਸੀਂ ਆ ਤੁਹਾਨੂੰ ਨਾਲ ਆ ਵੀ ਦਵਾਂਗੇ ਨਾਪਣ ਲਈ।
ਅੱਛਾ, ਸ਼ਾਰਟਸ ਲਾਉਣ ਨੂੰ ਨਾਲ ਦਿੱਤਾ?
ਨਾਲ ਦਿੱਤਾ। ਇਹਦੇ ਵਿੱਚ ਆਪਾਂ ਪਾਈ ਤੇ ਆਪਾਂ ਇਹਨੂੰ ਪਾ ਲਿਆ ਪਾਣੀ ਦੇ ਵਿੱਚ ਤੇ ਇਹ ਸਮਾਰਟ ਸ਼ਾਟ ਬਣ ਗਿਆ ਜੀ ਸਾਡਾ।
ਠੀਕ ਹੈ।
ਦੇਖੋ, ਇਹ ਹੁਣ ਸਮਾਰਟ ਸ਼ਾਟ ਫਰੂਕੀ ਸਾਹਿਬ ਤੁਹਾਨੂੰ ਪੀ ਕੇ ਦਿਖਾਣਗੇ ਤੇ ਇਹਦਾ ਜ਼ਾਇਕਾ ਦੱਸਣਗੇ ਵੀ ਇਹਦਾ ਜ਼ਾਇਕਾ ਕਿਦਾਂ ਦਾ।
ਪਾਣੀ ਵਰਗੇ ਦਾ ਕੀ ਜ਼ਾਇਕਾ ਹੋ ਸਕਦਾ ਡਾਕਟਰ ਸਾਹਿਬ? ਇਹ ਤਾਂ ਪਾਣੀ ਵਰਗਾ ਜੀ।
ਪੀ ਕੇ- ਪੀ ਕੇ ਦੱਸੋ ਤੁਸੀਂ, ਕੀ ਤੁਹਾਨੂੰ ਜ਼ਾਇਕਾ ਲੱਗਦਾ?
ਅੱਛਾ, ਵਾਹ ਜੀ ਵਾਹ, ਇਹ ਤਾਂ ਮੂੰਹ ਫਰੈਸ਼ ਕਰਤਾ ਜੀ।
ਹੂੰ, ਇਹ ਤੇ ਤੁਹਾਨੂੰ ਇਦਾਂ ਦੇਖੋ, ਇਹਦੇ ਵਿੱਚ ਜਿਹੜੀਆਂ ਆਪਾਂ ਜੜੀਆਂ ਬੂਟੀਆਂ ਪਾਈਆਂ ਨੇ, ਜੋ ਕੁਝ ਵੀ ਪਾਇਆ ਆਹ ਦੇਖੋ, ਆਪਾਂ ਕੱਢ ਕੇ ਰੱਖਿਆ ਇਹ 'ਚ।
ਇਸ ਤਰ੍ਹਾਂ ਦਾ ਕੀ ਕੀਤਾ ਜੀ? ਜੀ। ਠੀਕ ਹੈ।
ਠੀਕ ਹੈ ਜੀ। ਜਿਹਨੂੰ ਵੀ ਇਹ ਨੁਸਖਾ ਫਾਰਮੂਲਾ ਚਾਹੀਦਾ, ਉਹ ਹੇਠਾਂ ਕਮੈਂਟ ਕਰਕੇ ਮੈਨੂੰ ਪੁੱਛੇ ਵੀ ਇਹਦੇ 'ਚ ਕੀ ਪਾਇਆ। ਤੁਸੀਂ ਇਹਨੂੰ ਘਰ ਵੀ ਬਣਾ ਸਕਦੇ ਹੋ ਬੜੇ ਆਸਾਨੀ।
ਮਤਲਬ ਸਮਾਰਟ ਸ਼ਾਟ ਨੂੰ?
ਹਾਂ, ਆਯੁਰਵੈਦਿਕ ਸਮਾਨ ਪਾਇਆ ਆਪਾਂ ਇਹਦੇ 'ਚ।